ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਕਲਾਰਾਂ ਪਿੰਡ ਆਏ ਤੇਗੇ, ਇੱਥੇ ਮੇਲਾ ਸੀਗਾ, ਪਹਿਲੀ ਵਾਰੀ ਆਇਆ ਮੈਂ ਵੀ। ਤੇ ਦੇਖਦੇ ਆਂਗੇ ਹੁਣ, ਘੁੰਮਦੇ ਆਂਗੇ ਮੇਲੇ ਦੇ ਵਿੱਚ, ਤੁਹਾਨੂੰ ਵੀ ਦਿਖਾਉਂਦੇ ਆਂਗੇ ਵੀ ਕਿੱਦਾਂ ਦਾ ਮੇਲਾ ਰਹਿੰਦਾ ਹੈਗਾ, ਕਿੱਦਾਂ ਦਾ ਨਹੀਂ। ਕਰਦੇ ਆਂਗੇ ਵੀਡੀਓ ਸ਼ੁਰੂ। ਚਲੋ ਫਿਰ ਚੱਲੀਏ। ਕਲਾਰਾਂ ਵਾਲੇ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਜਿੰਨੇ ਵੀ ਕਲਾਰਾਂ ਦੇ ਨੇ ਮੁੰਡੇ ਦੇਖ ਰਹੇ ਨੇਗੇ, ਸਾਰੇ ਕਰ ਦਿਓ ਸ਼ੇਅਰ ਦੱਬ ਕੇ ਕਰਾਂ। ਤੁਹਾਨੂੰ ਦਿਖਾਉਂਦੇ ਆਂਗੇ ਮੇਲੇ ਦਾ ਕੀ ਸਿਸਟਮ ਆ। ਇੱਥੋਂ ਆਪਾਂ ਵੜਦੇ ਆ ਮੇਲੇ ਦੇ ਵਿੱਚ ਤੇ ਇੱਧਰ ਬਾਬਾ ਜੀ ਨੇ ਲਾ ਰੱਖਿਆ ਟਿੱਕੀਆਂ ਦੀ ਸਟਾਲ ਤੇ ਇੱਧਰ ਝੂਟੇ ਵਾਸਤੇ ਜਿਹੜਾ ਲੱਗਿਆ ਹੋਇਆ ਹੈਗਾ ਚੰਡੋਲ, ਤੁਸੀਂ ਦੇਖ ਸਕਦੇ ਹੋਗੇ। ਛੋਟੇ ਛੋਟੇ ਬੱਚੇ ਨੇ ਜਿਹੜੇ ਇਹ ਇੰਜੋਏ ਕਰ ਰਹੇ ਨੇਗੇ ਇੱਥੇ। ਬਾਕੀ ਇੱਧਰ ਠੰਡੇ ਮਿੱਠੇ ਪਾਣੀ ਵਾਲੇ ਵੀ ਆ ਖੜੇ ਨੇ, ਦੋਏ ਪਾਸੇ ਖੜੇ ਨੇਗੇ ਇਹ। ਤੇ ਮੈਨੂੰ ਲੱਗਦਾ ਵੀ ਸ਼ਾਇਦ ਉਧਰ ਕਵਿਸਰੀਆਂ ਵੀ ਲੱਗ ਰਹੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਸਾਰੇ ਪਾਸੇ ਵਧੀਆ ਸਿਸਟਮ ਹੈਗਾ ਇਹਨਾਂ ਦਾ ਕਰਿਆ ਹੋਇਆ। ਤੇ ਜਿੱਦਾਂ ਵੀ ਦੇਖ ਲਓ, ਤੁਹਾਨੂੰ ਪਤਾ ਹੀ ਆ। ਬਾਕੀ ਜੇ ਆਪਾਂ ਗੱਲ ਕਰੀਏ, ਆ ਜਿਹੜੇ ਝੂਲੇ ਝਾਲੇ ਜਿਹੇ ਲੱਗੇ ਹੋਏ ਨੇਗੇ ਤੇ ਬੜੇ ਵਧੀਆ ਲੱਗੇ ਹੋਏ ਨੇਗੇ। ਆਹ ਚੰਡੋਲ ਚੰਡੂਲ ਜਿਹੇ ਵੀ ਲੱਗੇ ਹੋਏ ਨੇ। ਆਹ ਬੱਚਿਆਂ ਦੀਆਂ ਐਕਟੀਵਿਟੀਆਂ ਨੇਗੀਆਂ ਜ਼ਿਆਦਾ ਇੱਥੇ ਜਿਹੜੇ ਲੱਗੀਆਂ ਹੋਈਆਂ ਨੇਗੀਆਂ। ਬਾਕੀ ਮੂਰਤੀਆਂ ਦੇਖੋ ਛੋਟੀਆਂ ਛੋਟੀਆਂ ਜਿਹੜੀਆਂ, ਬੜੀਆਂ ਵਧੀਆ ਮੂਰਤੀਆਂ ਨੇਗੀਆਂ। ਤੇ ਇੱਧਰ ਜਿਹੜੀ ਪੈਸਿਆਂ ਦੀਆਂ ਗੇਮਾਂ ਨੇਗੀਆਂ, ਦੇਖੋ ਇਹ ਰਿੰਗ ਪਾਉਂਦੇ ਨੇਗੇ ਮੁੰਡੇ, ਇਹਦੇ 'ਚ ਰਿੰਗ ਜਿਹਾ ਸਿੱਟਣਾ ਪੈਂਦਾ ਆ। ਜਿਹੜਾ ਤੁਸੀਂ ਰਿੰਗ ਜਿੱਥੇ ਵੀ ਹੋਵੋਗੇ, ਉਹੀ ਸਾਰਾ ਸਿਸਟਮ ਤੁਹਾਡਾ ਹੋਊਗਾ। ਤੇ ਸਾਰੇ ਦੇਖੋ ਬਜ਼ੁਰਗ ਬੈਠੇ ਸੁਣ ਰਹੇ ਨੇਗੇ ਕਵਿਸ਼ਰੀ, ਤੇ ਇਹਦੇ ਥੱਲੇ ਲੱਗ ਰਹੀ ਹੈਗੀ ਕਵਿਸ਼ਰੀ, ਤੁਸੀਂ ਦੇਖ ਸਕਦੇ ਹੋਗੇ। ਸਾਰੇ ਐਨ ਪੂਰੇ ਪੂਰੇ ਤਰ੍ਹਾਂ ਐਨ ਟਿਕੇ ਬੈਠੇ ਨੇ, ਮਗਨ ਹੋਏ ਬੈਠੇ ਨੇਗੇ ਸਾਰੇ ਬਜ਼ੁਰਗ ਬਾਬੇ। ਤੇ ਦੇਖੋ ਚੱਲ ਰਹੀ ਹੈਗੀ ਕਵਿਸ਼ਰੀ, ਮੈਨੂੰ ਲੱਗਦਾ ਵੀ ਹੁਣ ਹੇਕਾਂ ਲਾਉਣ ਨੂੰ ਤਿਆਰ ਆ।
ਚੀਰ ਜੇ ਲੈ ਗਏ, ਸਵਾ ਦੇ ਚੀਰ ਜੇ ਲੈ ਗਏ, ਉਹ ਲਾਜ ਲੱਗੂ ਤੇਰੇ ਨਾਮ ਨੂੰ। ਦੇਵੀ ਦੇਵਤੇ ਭਜਨ ਉੱਤੇ ਬਹਿ ਗਏ, ਉਹ ਯਾਦ ਕਰ ਘਨਸ਼ਾਮ ਨੂੰ, ਉਹ ਯਾਦ ਕਰ ਘਨਸ਼ਾਮ ਨੂੰ। ਇਹ ਦੁਨੀਆ ਹੈ ਕੂੜ।
ਦੇਖੋ, ਆ ਛੋਟੇ ਛੋਟੇ ਬੱਚੇ ਲੱਗ ਰਹੇ ਨੇਗੇ। ਆ ਛੋਟਾ ਜਿਹਾ ਕਿਸ਼ਤੀ ਜਿਹੀ ਬਣਾ ਰੱਖੀ ਹੈਗੀ, ਉਹਦੇ ਵਿੱਚ ਲੱਗ ਰਹੇ ਨੇਗੇ ਤੇ ਬਾਈ ਦੇ ਰਿਹਾ ਹੈਗਾ ਝੂਟੇ ਪੂਰੇ। ਤੇ ਇੱਧਰ ਵੀ ਛੋਟੇ ਛੋਟੇ ਬੱਚੇ ਨੇ ਜਿਹੜੇ ਪੂਰੇ ਖੇਡ ਰਹੇ ਨੇਗੇ, ਪੂਰੇ ਨਜ਼ਾਰੇ ਲੈ ਰਹੇ ਨੇਗੇ। ਕਿਤੇ ਪਾੜ ਏ ਨਾ ਲੈਣ ਇਹ, ਜਿਹੜੇ ਹਿਸਾਬ ਨਾਲ ਛਾਲਾਂ ਮਾਰ ਰਹੇ ਨੇ, ਕਿਤੇ ਪਾੜ ਲੈਣ ਇਹ। ਹੁਣ ਸਾਡੀ ਸਲਾਹ ਬਣ ਰਹੀ ਹੈ ਕੁਝ ਖਾਣ ਦੀ, ਸਾਨੂੰ ਪਤਾ ਲੱਗ ਨਹੀਂ ਰਿਹਾ ਵੀ ਅਸੀਂ ਖਾਈਏ ਕੀ। ਦਹੀਂ ਭੱਲੇ, ਸਾਡੀ ਹੁਣ ਸਲਾਹ ਬਣ ਗਈ ਦਹੀਂ ਭੱਲੇ ਖਾਣ ਦੀ। ਸੋਚਿਆ ਵੀ ਚੱਲ ਦਹੀਂ ਭੱਲੇ ਹੁਣ ਨਿਬੇੜ ਲਈਏ। ਕਿੱਥੇ ਨੇਗੇ? ਆਹ ਤੇ ਹੁਣ ਦਹੀਂ ਭੱਲੇ ਖਾਂਦੇ ਆ। ਤੇ ਹੁਣ ਆਪਾਂ ਆਹ ਮੁੰਡੇ ਕੋਲੋਂ ਖਾਵਾਂਗੇ ਦਹੀਂ ਭੱਲੇ। ਮੇਲਾ ਠੀਕ ਆ, ਛੋਟਾ ਜਿਹਾ ਮੇਲਾ ਹੈਗਾ, ਕੋਈ ਖਾਸ ਨਹੀਂ ਮੇਲਾ ਹੈਗਾ, ਠੀਕ ਆ ਛੋਟਾ ਜਿਹਾ। ਤੇ ਭਰਦਾ ਜਿੰਨਾ ਵੀ ਹੈਗਾ ਤਾਂ ਬਹੁਤ ਵਧੀਆ ਭਰ ਰਿਹਾ ਹੈਗਾ। ਤੇ ਹੁਣ ਆਪਾਂ ਖਾਂਦੇ ਹੈਗੇ ਦਹੀਂ ਭੱਲੇ। ਕੱਲ੍ਹ ਨੂੰ ਇਹ ਵੀਡੀਓ ਜਿਹੜੀ ਅਸੀਂ ਸਵੇਰੇ ਪਾਵਾਂਗੇ, ਲਾ ਲਓ ਵੀ ਅੱਜ ਬਣ ਰਹੀ ਹੈਗੀ ਇਹ ਵੀਡੀਓ, ਤਾਂ ਆਪਾਂ ਪਾ ਦਾਂਗੇ ਇਹਨੂੰ।
ਦਹੀਂ ਭੱਲੇ ਆ ਗਏ ਤੇ ਹੁਣ ਖਾਂਦੇ ਹਾਂ ਦਹੀਂ ਭੱਲੇ। ਤੇ ਇੱਧਰ ਦੁਕਾਨਾਂ ਜਿਹੜੀਆਂ ਪੂਰੀ ਤਰ੍ਹਾਂ ਲੱਗ ਕੇ ਤਿਆਰ ਨੇ, ਬਸ ਹੁਣ ਤਾਂ ਲੋਕਾਂ ਦੀ ਵੇਟ ਆ, ਕਦੋਂ ਆਉਂਦੇ ਨੇ ਲੋਕ ਲੈਣ ਸਮਾਨ। ਤੇ ਦੁਕਾਨਾਂ ਲੱਗੀਆਂ ਹੋਈਆਂ ਦੇਖੋ, ਬੜੀਆਂ ਸੋਹਣੀਆਂ ਨੇ। ਬਾਜ਼ਾਰ ਪੂਰੇ ਐਨ ਖਚਾ ਖਚ ਕੱਲ੍ਹ ਨੂੰ ਭਰ ਜਾਣਗੇ ਲਾ ਲਓ, ਕਿਉਂਕਿ ਅੱਜ ਹੋ ਗਈ 14 ਤਰੀਕ। ਇਹ ਵੀਡੀਓ ਜਿਹੜੀ ਆਪਾਂ 14 ਤਰੀਕ ਨੂੰ ਬਣਾ ਰਹੇ ਹੈਗੇ। ਦੇਖੋ। ਤੇ ਇੱਕ ਬਾਜ਼ਾਰ ਆਤੀ ਇੱਧਰ, ਇੱਧਰ ਵੀ ਕਾਫੀ ਸਮਾਨ ਪਿਆ ਹੈਗਾ ਤੇ ਇੱਧਰ ਲੇਡੀਜ਼ ਸਮਾਨ ਵੀ ਕਾਫੀ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਦੇਖੋ, ਬਹੁਤ ਵਧੀਆ ਜਿਹੜਾ ਇੱਧਰ ਛੋਟੇ ਛੋਟੇ ਬੱਚਿਆਂ ਦਾ ਸਮਾਨ ਜਿਹੜਾ ਪਿਆ ਹੈਗਾ। ਦੇਖੋ, ਰੌਣਕਾਂ ਲੱਗਣ ਲੱਗ ਗਈਆਂ ਮੇਲੇ 'ਚ। ਤੁਸੀਂ ਦੇਖ ਸਕਦੇ ਹੋਗੇ, ਪੂਰੀਆਂ ਰੌਣਕਾਂ ਨੇਗੀਆਂ। ਤੇ ਇੱਧਰ ਸੇਲ ਦਾ ਵੀ ਕੰਮ, ਇੱਧਰ 50-50 ਰੁਪਏ ਲਿਖਿਆ ਹੋਇਆ ਹੈਗਾ। ਸਾਰਾ ਸਮਾਨ ਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਘੋਟਣੇ ਵੀ ਪਏ ਨੇ, ਜੇ ਕਿਸੇ ਨੇ ਸਿਰ 'ਚ ਖਾਣੇ ਹੋਣ। ਤੇ ਦੇਖੋ, ਇੱਧਰ ਪੂਰੀਆਂ ਰੌਣਕਾਂ ਛਾਈਆਂ ਹੋਈਆਂ ਨੇ। ਤੇ ਬਾਈ ਕੋਲੋਂ ਬ੍ਰੈਡ ਲੈ ਰਹੇ ਆਂਗੇ ਇੱਥੋਂ, ਤੇ ਮੈਂ ਕਿਹਾ ਚੱਲ ਬ੍ਰੈਡ ਲੈ ਲਈਏ, ਉਸ ਤੋਂ ਬਾਅਦ ਚੱਲਦੇ ਆਂਗੇ ਫਿਰ ਪਿੰਡ ਨੂੰ, ਕਰਦੇ ਆਂ ਕੰਮ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ ਨਾ। ਚੱਲਦੇ ਆਂਗੇ ਹੁਣ ਜਾ ਕੇ। ਤੇ ਬਾਈ ਕੋਲੋਂ ਲੈ ਕੇ ਬ੍ਰੈਡ ਤੇ ਚੱਲੀਏ ਆਪਾਂ ਪਿੰਡ ਨੂੰ, ਫਿਰ ਦੇਖਦੇ ਆਂਗੇ ਕੀ ਬਣਦਾ ਹੈਗਾ। ਤੇ ਚਲੋ ਫਿਰ। ਲੱਗੇ ਹੋਏ ਨੇ ਬ੍ਰੈਡ ਤੇ ਉਹ ਮੁੰਡਾ ਲੱਗ ਰਿਹਾ ਹੈਗਾ ਜਿਹੜਾ ਬ੍ਰੈਡ ਆ ਉਹ ਕੱਢਣ। ਹੁਣ ਆਪਣੇ ਗਰਮ ਗਰਮ ਬ੍ਰੈਡ ਨਿਕਲਣਗੇ ਤੇ ਫਿਰ ਲੈ ਕੇ ਚੱਲਦੇ ਆਂਗੇ ਭਾਈ। ਤੇ ਬ੍ਰੈਡ ਖਾਣ ਲੱਗ ਗਏ ਸੀਗੇ ਤੇ ਹੁਣ ਦੇਖਦੇ ਆਂਗੇ, ਹੈਂ, ਲਾਡੀ ਕੋਲ ਲੈ ਰਹੇ ਆਂਗੇ। ਲਾਡੀ ਨੇ ਵੀ ਦੁਕਾਨ ਲਾ ਰੱਖੀ ਹੈ ਭਾਈ, ਜੇ ਆਉਣਾ ਹੁੰਦਾ ਤਾਂ ਆ ਜਾਓ, ਅੱਡੇ ਦੇ ਉੱਪਰ ਹੀ ਹੈਗੀ। ਲਾਡੀ ਵੀ ਕੱਢ ਰਿਹਾ ਸਾਰਾ ਸਮਾਨ, ਬ੍ਰੈਡ ਪਕੌੜੇ ਕੱਢ ਰਿਹਾ ਸਾਰੇ।